ਤਦੇ ਪਤਾ ਲੱਗਾ ਇਹਨਾਂ ਦੀਆਂ ਫਿਲਮਾਂ ਬਣੀਆਂ ਜਾਂ ਗਾਉਣ ਵਾਲਿਆਂ ਨੇ ਦੱਸਿਆ, ਨਹੀਂ ਤਾਂ ਉੱਦਾਂ ਕਿੱਥੇ ਪਤਾ ਲੱਗਣਾ ਸੀਗਾ।
ਹਾਂ, ਨਹੀਂ ਸੀ ਪਤਾ। ਹਾਂ,
ਹਾਂ।
ਇੱਥੇ ਕੀ ਲੈਣਾ ਹੈ?
ਪੱਗ ਲੈਣਾ ਹੈ।
ਕੱਲਾ ਹੀ ਆ ਗਿਆ, ਕਿੱਥੇ ਨੇ ਤੇਰੇ ਹਮਾਇਤੀ?
ਸ਼ੇਰ ਕੱਲਾ ਹੀ ਹੁੰਦਾ ਕੁਕਰਾ।
ਸਤਿ ਸ਼੍ਰੀ ਅਕਾਲ ਜੀ, DD canada channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪਰਸੋਂ ਇੱਕ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ, ਜਦੋਂ ਮੈਂ ਦੇਖਿਆ ਤਾਂ ਮੈਂ ਕਿਹਾ ਜ਼ਰੂਰ ਜਿਹੜੀ ਗੱਲ ਕਰਨੀ ਚਾਹੀਦੀ ਹੈ। ਪੰਜਾਬ ਦੇ ਵਿੱਚ ਇਤਿਹਾਸਕ ਫਿਲਮਾਂ ਦੁਬਾਰੇ ਬਣ ਰਹੀਆਂ ਨੇ, ਕਿੱਡੀ ਚੰਗੀ ਗੱਲ ਆ। ਤੁਸੀਂ ਪਿੱਛੇ ਵੀ ਦੇਖੀਆਂ, ਹੋਰ ਵੀ ਬਣਨਗੀਆਂ, ਕਿਉਂਕਿ ਪੰਜਾਬ ਦੀ ਨਵੀਂ ਜਨਰੇਸ਼ਨ ਨੂੰ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ, ਸਾਡੇ ਪਿਛੋਕੜ ਬਾਰੇ ਪਤਾ ਹੋਣਾ ਚਾਹੀਦਾ। ਨਵੀਂ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਸੁੱਚਾ ਸੂਰਮਾ, ਹੀਰੋ ਜਿਹਦੇ ਵਿੱਚ ਬੱਬੂ ਮਾਨ ਬਾਈ। ਬਾਈ ਨੇ ਨਾ ਫਿਲਮ ਦੇ ਵਿੱਚ ਬਹੁਤ, ਕਿਉਂਕਿ ਮਿਹਨਤ ਬਹੁਤ ਕੀਤੀ ਹੈ, ਕਿਉਂਕਿ ਮੈਂ ਬਾਈ ਖੁਦ ਫਿਲਮ ਜਦੋਂ ਬਣਦੀਆਂ ਨੇ ਅਸੀਂ ਜਾਂਦੇ ਰਹਿੰਦੇ ਹਾਂ, ਅਸੀਂ ਦੇਖਦੇ ਰਹਿੰਦੇ ਹਾਂ, ਟ੍ਰੇਲਰ ਦੇਖਦੇ ਰਹਿੰਦੇ ਹਾਂ, ਅਤੇ ਉੱਥੇ ਜਾ ਕੇ ਦੇਖਦੇ ਕਿ ਯਾਰ ਬਹੁਤ ਮਿਹਨਤ ਕੀਤੀ ਹੈ ਬਾਈ ਨੇ, ਬਹੁਤ ਮਿਹਨਤ ਕੀਤੀ ਹੈ। ਅਤੇ ਕਲਾਕਾਰ ਬਹੁਤ ਮਿਹਨਤ ਕਰਦਾ ਫਿਲਮਾਂ ਦੇ ਵਿੱਚ ਜਦੋਂ ਆਉਣਾ ਹੁੰਦਾ ਨੇ। ਅਤੇ ਫਿਲਮ ਦੇ ਵਿੱਚ ਸੁੱਚੇ ਸੂਰਮੇ ਦਾ ਜਿਹੜਾ ਕਿਰਦਾਰ ਬਾਈ ਬੱਬੂ ਮਾਨ ਬਾਈ ਨੇ ਨਿਭਾਇਆ। ਫਿਲਮ ਜਿਹੜੀ ਆ ਸੁੱਚਾ ਸੂਰਮਾ, ਜਿਨ੍ਹਾਂ ਨੂੰ ਸੁੱਚੇ ਦਾ ਪਤਾ ਮੋਸਟਲੀ ਤਾਂ ਇਹੀ ਪਤਾ ਕਿ ਉਹ ਗਾਣਾ ਤੁਸੀਂ ਸੁਣਿਆ ਹੋਣਾ ਹੈ ਨਾ, ਭਾਬੋ ਬਲਬੀਰੋ ਕਾਣੀ ਕਰਦੀ ਮਿੰਨਤਾਂ ਮਰ ਜਾਣੀ, ਇਹ ਗਾਣਾ ਸੁਣਿਆ ਹੋਣਾ। ਪਰ ਅਸਲੀਅਤ ਦੇ ਵਿੱਚ ਇਹ ਇੰਨਾ ਕੁ ਇਤਿਹਾਸ ਨਾਲ ਕਿਸੇ ਬੰਦੇ ਦੇ ਅੱਗੇ ਸੂਰਮਾ ਨਹੀਂ ਲੱਗਦਾ ਹੈਗਾ। ਸੂਰਮਾ ਸ਼ਬਦ ਬਹੁਤ ਵੱਡਾ ਸ਼ਬਦ ਆ। ਉਹ ਕਿਉਂ ਲੱਗਾ, ਕਿਵੇਂ ਬੁੱਚੜਾਂ ਤੋਂ ਗਾਵਾਂ ਛਡਾਈਆਂ ਤੇ ਬੁੱਚੜ ਨੂੰ ਮਾਰਿਆ, ਸਾਰਾ ਕੁਝ ਜਿਹੜਾ ਫਿਲਮ ਦੇ ਵਿੱਚ ਤੁਸੀਂ ਦੇਖੋ, ਕਿਉਂਕਿ ਹਿੰਦੂ ਸਮਾਜ ਦੇ ਵਿੱਚ ਜਿਹੜਾ ਗਊ ਮਾਤਾ ਦਾ ਸਤਿਕਾਰ ਕੀਤਾ ਜਾਂਦਾ, ਪੂਜਾ ਕੀਤੀ ਜਾਂਦੀ। ਫਿਲਮ ਐਡੇ ਕਮਾਲ ਦੀ ਆ, ਪੱਕੀ ਗੱਲ ਹੈ, ਕਿਉਂਕਿ ਟ੍ਰੇਲਰ ਤੋਂ ਪਤਾ ਲੱਗ ਜਾਂਦਾ ਫਿਲਮ ਦਾ, ਕਿਉਂਕਿ ਮੋਸਟਲੀ ਬਹੁਤ ਕਮਾਲ ਦੀ ਫਿਲਮ ਹੋਣੀ ਆ। ਇਤਿਹਾਸ ਬਾਰੇ ਦੱਸਣਾ ਚਾਹੀਦਾ ਸਾਡੇ ਬੱਚਿਆਂ ਨੂੰ ਕਿ ਆਹ ਇਤਿਹਾਸ ਆ ਸਾਡਾ। ਅਤੇ ਵੀਹ ਸਤੰਬਰ ਨੂੰ ਫਿਲਮ ਰਿਲੀਜ਼ ਹੋ ਰਹੀ ਆ, ਜਿਹਦੇ ਵਿੱਚ ਇੱਕ ਪੰਜਾਬ ਦੇ ਕਲਚਰ ਦੀ ਗੱਲ ਕਰਨ ਵਾਲੇ, ਪੰਜਾਬ ਦੇ ਸੱਭਿਆਚਾਰ ਦੀ ਗੱਲ ਕਰਨ ਵਾਲੇ ਕਲਾਕਾਰ ਬਾਈ ਸਰਬਜੀਤ ਚੀਮਾ, ਜਿਹਦੇ ਵਿੱਚ ਸੁੱਚੇ ਸੂਰਮੇ ਦੇ ਭਰਾ ਦਾ ਰੋਲ ਅਦਾ ਕਰ ਰਿਹਾ। ਮੈਨੂੰ ਲੱਗਦਾ ਕਿ ਫਿਲਮ ਦੇਖਣੀ ਚਾਹੀਦੀ ਸਾਨੂੰ। ਇਹੋ ਜਿਹੀਆਂ ਫਿਲਮਾਂ, ਜਿਵੇਂ ਅਸੀਂ ਕੋਈ ਫਿਲਮ ਵੀਡੀਓ ਬਣਾਉਂਦੇ ਹਾਂ ਤਾਂ ਤੁਸੀਂ ਕਹਿੰਦੇ ਯਾਰ ਤੁਸੀਂ ਬਾਈ ਵਧੀਆ ਵੀਡੀਓ ਬਣਾਉਂਦੇ, ਅਸੀਂ ਬੜੀਆਂ ਸ਼ੇਅਰ ਕਰਦੇ ਹਾਂ। ਜਿਹੜੀ ਚੰਗੀ ਚੀਜ਼ ਨੂੰ ਪ੍ਰਮੋਟ ਕਰਨਾ ਚਾਹੀਦਾ, ਇਹ ਸਾਡਾ ਹੱਕ ਆ, ਸਾਡਾ ਇਹ ਫਰਜ਼ ਆ, ਚੰਗੀ ਚੀਜ਼ ਨੂੰ ਪ੍ਰਮੋਟ ਕਰਨਾ ਚਾਹੀਦਾ। ਕਿਉਂਕਿ ਹੋਰ ਕੋਈ ਤਰ੍ਹਾਂ ਦੀਆਂ ਫਿਲਮਾਂ ਹੁੰਦੀਆਂ ਤੇ ਆਪ ਕਦੇ ਵੀ ਗੱਲ ਨਹੀਂ ਸੀ ਕਰਨੀ ਕਿ ਆਹ ਨਹੀਂ, ਸਾਡੇ ਇਤਿਹਾਸ ਦੀ ਗੱਲ ਹੁੰਦੀ, ਉਹ ਵੀਡੀਓ ਨੂੰ ਸ਼ੇਅਰ ਕਰੋ, ਉਹ ਫਿਲਮ ਦੇਖਣ ਜਾਓ, ਕਿਉਂਕਿ ਜਦੋਂ ਫਿਲਮ ਦੇਖਣ ਜਾਵਾਂਗੇ ਉਹ ਅੱਗੇ ਵਧੇਗੀ, ਉਹਨਾਂ ਨੂੰ ਦੇਖ ਕੇ ਹੋਰ ਡਾਇਰੈਕਟਰ ਦੇਖਣਗੇ ਕਿ ਇਤਿਹਾਸ ਦੀਆਂ ਹੋਰ ਫਿਲਮਾਂ ਬਣਨਗੀਆਂ, ਸਾਡੀ ਨਵੀਂ ਜਨਰੇਸ਼ਨ ਨੂੰ ਪਤਾ ਲੱਗੂਗਾ। ਜਿਵੇਂ ਚਲੋ ਨਵੀਂ ਜਨਰੇਸ਼ਨ ਨੂੰ ਛੱਡੋ, ਸਾਨੂੰ ਵੀ ਜਿਹੜੀਆਂ ਚੀਜ਼ਾਂ ਦਾ ਨਹੀਂ ਪਤਾ ਉਹ ਚੀਜ਼ਾਂ ਦਾ ਪਤਾ ਲੱਗੂਗਾ, ਕਿਉਂਕਿ ਸੁੱਚੇ ਦਾ ਇਤਿਹਾਸ, ਸੁੱਚਾ ਸੂਰਮਾ ਜਿਹੜਾ ਸੁੱਚਾ ਸੁੱਚੇ ਤੋਂ ਸੁੱਚਾ ਸੂਰਮਾ, ਕੱਲਾ ਇੱਕ ਬਲਬੀਰੋ ਭਾਬੀ ਨੂੰ ਮਾਰਨ ਵਾਲੇ ਦੇ ਨਾਲ ਸੁੱਚਾ ਸੂਰਮਾ ਨਹੀਂ ਬਣਿਆ। ਫਿਲਮ ਦੇ ਵਿੱਚ ਤੁਸੀਂ ਜਾ ਕੇ ਦੇਖੋ ਕਿਵੇਂ ਸੁੱਚਾ ਸੁੱਚੇ ਤੋਂ ਸੁੱਚਾ ਸੂਰਮਾ ਕਿਵੇਂ ਬਣਿਆ। ਤੇ ਫਿਲਮ ਦੇਖਣ ਜਾਓ, ਵੀਹ ਸਤੰਬਰ ਨੂੰ ਰਿਲੀਜ਼ ਹੋਈ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।